ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ, ਜਿਸ ਘਰ ਗਿੱਧਾ ਪਵੇ, ਧਰਤੀ ਨਸੀਬਾਂ ਵਾਲੀ।
ਅਸੀਂ ਅੱਜ ਇੱਥੇ ਬੜੀ ਰੌਣਕ ਲਾਈ ਹੋਈ ਹੈਗੀ।
ਨੂੰਹ ਸੱਸ ਨੱਚੀਏ ਨਾਨੀ ਸੁਨੱਖੀਏ, ਨੂੰਹ ਸੱਸ ਨੱਚੀਏ।
ਬੇਟੀਆਂ ਬੂਰੀ ਮੱਝ ਲਵੇਰੀ, ਜੇ ਬਾਬਲ ਮੈਨੂੰ ਸੁਖੀ ਵੇਖਣਾ, ਜੇ ਬਾਬਲ ਮੈਨੂੰ ਸੁਖੀ ਵੇਖਣਾ, ਅਰਜ਼ ਸੁਣੋ ਇੱਕ ਮੇਰੀ, ਬਈ ਨਿੰਮ ਦਾ ਲਿਆ ਦੇ ਕੋਟਣਾ, ਬਾਪੂ ਕੁੱਟਣੀ ਕੁੜਮਣੀ ਤੇਰੀ। ਨਿੰਮ ਦਾ ਲਿਆ ਦੇ ਕੋਟਣਾ, ਬਾਪੂ ਕੁੱਟਣੀ ਕੁੜਮਣੀ ਤੇਰੀ, ਬਈ ਨਿੰਮ ਦਾ ਲਿਆ ਦੇ ਕੋਟਣਾ, ਬਾਪੂ ਕੁੱਟਣੀ ਕੁੜਮਣੀ ਤੇਰੀ।
ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਦੀ ਮੈਂ ਵੰਡਾਂ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ।
ਸਾਉਣ ਚੜ੍ਹ ਗਿਆ, ਤੀਆਂ ਦੇ ਦਿਨ ਆਏ, ਕੱਲੀ ਮਾਏ ਮੇਲੇ ਦੀ।
ਅੱਜ ਇੱਥੇ ਬੜੀ ਰੌਣਕ ਲਾਈ ਹੋਈ ਹੈਗੀ। ਸਾਡੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗੀ, ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀਮਤੀ ਕੁਲਵੀਰ ਕੌਰ ਜੀ ਪਹੁੰਚੇ ਹੋਏ ਨੇਗੇ ਤੇ ਉਹਨਾਂ ਨੇ ਇੱਥੇ ਸਾਨੂੰ ਜੁਆਇਨ ਕੀਤਾ। ਅਸੀਂ ਇੱਥੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਕੀ ਇੱਥੇ ਹੋਰ ਸਾਰੀਆਂ ਭੈਣਾਂ ਜੋ ਕਿ ਪੰਜਾਬੀ ਵਿਰਸੇ ਨਾਲ ਸੰਬੰਧਿਤ ਤੀਆਂ ਦਾ ਤਿਉਹਾਰ ਮਨਾਉਣ ਲਈ ਇਕੱਠੀਆਂ ਹੋਈਆਂ ਨੇ। ਪਿਛਲੇ ਲਗਭਗ 10 ਦਿਨਾਂ ਤੋਂ ਸਾਰੀਆਂ ਭੈਣਾਂ ਇੱਥੇ ਆਉਂਦੀਆਂ ਸੀ, ਤੀਆਂ ਲਾਉਂਦੀਆਂ ਸੀ। ਅੱਜ ਅਸੀਂ ਪ੍ਰੋਗਰਾਮ ਦਾ ਇੱਥੇ ਐਂਡ, ਜਾਂ ਆਪਾਂ ਕਹਿ ਸਕਦੇ ਹਾਂ ਵੀ ਪੰਜਾਬੀ ਦੇ ਵਿੱਚ ਤੀਆਂ ਨੂੰ ਵਿਦਾ ਕਰਨ ਦੇ ਲਈ ਇਕੱਠੇ ਹੋਏ ਹੈਗੇ ਤੇ ਅਸੀਂ ਬਹੁਤ ਵਧੀਆ ਤਰੀਕੇ ਨਾਲ ਇੱਥੇ ਪ੍ਰੋਗਰਾਮ ਚੱਲ ਰਿਹਾ ਹੈਗਾ। ਸਾਰੀਆਂ ਭੈਣਾਂ ਦੇ ਵਿੱਚ ਇੰਨਾ ਜ਼ਿਆਦਾ ਜੋਸ਼ ਦੇਖ ਕੇ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈਗੀ ਵੀ ਸਾਨੂੰ ਲੱਗਦਾ ਹੈ ਵੀ ਜੋ ਤੀਆਂ ਦਾ ਤਿਉਹਾਰ ਇੱਕ ਵਾਰ ਦੁਬਾਰਾ ਆਪਣਾ ਇੰਨਾ ਜ਼ੋਰ ਫੜਿਆ ਹੋਇਆ, ਇੰਨਾ ਜ਼ਿਆਦਾ ਪ੍ਰਫੁੱਲਤ ਹੋ ਰਿਹਾ ਹੈਗਾ ਤੇ ਸਾਨੂੰ ਇਸ ਤੇ ਬਹੁਤ ਖੁਸ਼ੀ ਹੈਗੀ।
ਜਿਵੇਂ ਪਹਿਲਾਂ ਲੋਕ ਮਨਾਉਂਦੇ ਸੀ, ਤੁਸੀਂ ਵੀ ਇੱਕ ਬੇਸ਼ੱਕ ਹੁਣ ਪਿੱਪਲ ਵੱਡੇ ਦਰਖਤ ਜਿਹੜੇ ਖਤਮ ਹੋ ਗਏ ਆ, ਪਰ ਤੁਸੀਂ ਫਿਰ ਵੀ ਪਾਰਕ 'ਚ ਲਾ ਕੇ ਪੁਰਾਣਾ ਵਿਰਸਾ ਯਾਦ ਕੀਤਾ ਸੀ।
ਹਾਂਜੀ, ਹਾਂਜੀ, ਵੈਸੇ ਪਹਿਲਾਂ ਤੀਆਂ ਜਿਵੇਂ ਪਿੱਪਲ ਦੇ ਹੇਠਾਂ ਕਿ ਆਪਣਾ ਕਲਰਾਂ ਦੇ ਵਿੱਚ ਜ਼ਿਆਦਾ ਲਾਈਆਂ ਜਾਂਦੀਆਂ ਸੀ। ਤੇ ਪਰ ਹੁਣ ਚਲੋ ਜਿਵੇਂ ਜਿਵੇਂ ਥੋੜਾ ਸਮਾਂ ਬਦਲ ਰਿਹਾ ਹੈਗਾ, ਸਾਰੇ ਥੋੜਾ ਥੋੜਾ ਆਪਣੇ ਆਪ ਨੂੰ ਬਦਲ ਰਹੇ ਨੇਗੇ, ਸੋਚ ਬਦਲ ਰਹੀ ਹੈ। ਚਲੋ ਉਸ ਤਰ੍ਹਾਂ ਦਾ ਮਾਹੌਲ ਭਾਵੇਂ ਸਾਨੂੰ ਇੱਥੇ ਹੁਣ ਸ਼ਹਿਰਾਂ ਦੇ ਵਿੱਚ ਲਾ ਲਓ ਨਹੀਂ ਮਿਲਦਾ, ਪਰ ਫਿਰ ਵੀ ਅਸੀਂ ਇੱਥੇ ਅੱਜ ਇਕੱਠੇ ਹੋਏ ਹਾਂ ਤੇ ਸਾਨੂੰ ਕੋਈ ਕਮੀ ਨਹੀਂ ਲੱਗ ਰਹੀ ਹੈਗੀ ਵੀ ਜਿਸ ਤਰ੍ਹਾਂ ਪਹਿਲਾਂ ਸਾਰੀਆਂ ਲੇਡੀਜ਼ ਤੀਆਂ ਇੰਜੋਏ ਕਰਦੀਆਂ ਸੀ, ਮੈਨੂੰ ਲੱਗਦਾ ਬਹੁਤ ਜ਼ਿਆਦਾ ਜਿਹੜਾ ਅਸੀਂ ਇੱਥੇ ਇੰਜੋਇਮੈਂਟ ਅੱਜ ਕੀਤਾ ਹੈਗਾ।
ਹੋਰਾਂ ਦੇ ਮਾਹੀਏ ਤਾਂ ਖੁੱਡਾਂ ਉੱਤੇ ਬਹਿੰਦੇ, ਹੋਰਾਂ ਦੇ ਮਾਹੀਏ ਤਾਂ ਖੁੱਡਾਂ ਉੱਤੇ ਬਹਿੰਦੇ, ਮੇਰਾ ਮਾਹੀਆ ਛੱਤ ਵਿੱਚ ਨੀ ਡਾਲਾ ਟੁੱਟਿਆ ਪਜਾਮਾ, ਹੱਥ ਵਿੱਚ ਨੀ ਡਾਲਾ ਟੁੱਟਿਆ ਪਜਾਮਾ, ਹੱਥ ਵਿੱਚ ਨੀ ਡਾਲਾ ਟੁੱਟਿਆ ਪਜਾਮਾ।
ਇਹਦੇ ਵਿੱਚ ਤਾਂ ਬੋਲਿਆ ਨਹੀਂ ਜਾਂਦਾ।
ਨਾਲ ਲਾ ਲਓ।
ਇਹ ਉਰੇ ਲਾ ਲਓ, ਕਾਲਰ ਤੇ ਲਾਓ।
ਇੱਥੇ ਅੱਗੇ ਆ ਜਾਓ।
ਬੋਲੀ ਪਾ ਦਿਓ ਬਸ, ਨਾਲ ਪਾ ਕੇ ਨਾਲ ਹੀ
ਰੱਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ, ਖੱਟ ਕੇ ਲਿਆਂਦਾ ਲੱਡੂ, ਕੱਪੜੇ ਧੋਂਦੀ ਨੂੰ ਅੱਖ ਮਾਰੀ ਆ ਡੱਡੂ, ਕੱਪੜੇ ਧੋਂਦੀ ਨੂੰ ਅੱਖ ਮਾਰੀ ਆ ਡੱਡੂ।
ਸਨਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸਨਖੀਏ ਭੈਣਾਂ ਭੈਣਾਂ ਨੱਚੀਏ।
ਸਾਡੂ ਮਰ ਗਏ ਡੈਕੇ ਨੀ ਕੋਲਾਂ ਬੋਲਦੀਆਂ,
ਮੇਰੇ ਮਾਪਿਆਂ ਨੇ ਪਾਏ ਸਾਰੇ ਤਾਂ ਗਹਿਣੇ, ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਕਰਦਾ ਨੀ। ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟੇ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਆ ਬੋਲੀ ਪਾ ਦੇ ਜੀ, ਆਣੀ ਸਨੱਖੀਏ।
ਮਾਵਾਂ ਧੀਆਂ ਨੱਚੀਏ, ਆ ਨੀ ਸਨਖੀਏ, ਮਾਵਾਂ ਧੀਆਂ ਨੱਚੀਏ, ਆ ਨੀ ਸਨਖੀਏ, ਮਾਵਾਂ ਧੀਆਂ ਨੱਚੀਏ। ਹੁਣ ਬਣੀ, ਹਲੋ, ਉਹਨਾਂ ਨੇ ਕਿਹਾ ਸੀ ਆਂਟੀ ਇੱਕ ਬੋਲੀ ਪਾਉਣ ਵਾਸਤੇ।
ਪਾ ਲਾਂਗੇ, ਕੋਈ ਨੀ, ਸਾਰੇ ਪਾ ਲਓ।
ਵੀ ਇਹ ਪਾ ਲਓ।
ਸੂਬੇਦਾਰਨੀਆਂ, ਫੜ ਕੇ ਵੇਲਣਾ ਆਈਆਂ, ਸੂਬੇਦਾਰਨੀਆਂ, ਫੜ ਕੇ ਵੇਲਣਾ ਆਈਆਂ।
ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ, ਨਜ਼ਰ ਮਾਰ ਕੇ ਵੇਖ ਚੁਫੇਰੇ, ਭਰਿਆ ਪਿਆ ਬਨੇਰਾ। ਸਾਰੇ ਪਿੰਡ ਦੇ ਲੋਕੀ ਆ ਗਏ, ਕੀ ਡੁੱਬਿਆ ਕੀ ਠੇਰਾ, ਮੇਲਣੇ ਨੱਚ ਲੈ ਨੀ ਦੇ ਲੈ ਸ਼ੌਂਕ ਦਾ, ਮੇਲਣੇ ਨੱਚ ਲੈ ਨੀ ਦੇ ਲੈ ਸ਼ੌਂਕ ਦਾ ਗੇੜਾ, ਮੇਲਣੇ ਨੱਚ ਲੈ।
ਨੀ ਮੈਂ ਨੱਚਾਂ, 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 ਨੀ ਮੈਂ ਅੱਗ ਵਾਂਗੂ ਨੱਚਾਂ, ਨੀ ਮੈਂ ਨੱਚਾਂ, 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵੇਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵੇਹੜਾ ਕੁੜੀਓ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ। ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ। ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ। ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਤੀਆਂ ਜੋ ਲੱਦੀਆਂ, ਜੋਰੋ ਜੋ ਲੱਦੀਆਂ, ਤੀਆਂ ਜੋ ਲੱਦੀਆਂ, ਜੋਰੋ ਜੋ ਲੱਦੀਆਂ। ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋ ਲੱਦੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋ ਲੱਦੀਆਂ।